ਦੋਸਤੋ, Sangram T V ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਬੀਜੇਪੀ ਤੇ ਆਰਐਸਐਸ ਨੇ ਦੇਸ਼ ਭਰ ਦੇ ਵਿੱਚ ਕਿਸ ਤਰ੍ਹਾਂ ਨਾਲ ਨਫ਼ਰਤੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਉਸ ਦੀਆਂ ਕੁਝ ਉਦਾਹਰਨਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਤੇ ਇਹਦੇ ਵਿੱਚੋਂ ਕਿਸ ਕਿਸਮ ਦੇ ਬੰਦੇ ਜਨਮ ਲੈਂਦੇ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ। ਸਭ ਤੋਂ ਪਹਿਲਾਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦੇ ਹਾਂ ਕਿ ਸੰਭਲ, ਯੂਪੀ ਦਾ ਜਿਹੜਾ ਸੰਭਲ ਹੈ, ਉੱਥੋਂ ਦੇ ਇੱਕ ਡੀਐਸਪੀ ਨੇ ਮੁਸਲਮਾਨਾਂ ਨੂੰ ਕਿਹਾ ਕਿ ਤੁਸੀਂ ਜਿਹੜਾ, ਕਿਉਂਕਿ ਆ ਜਿਹੜੀ ਚੌਦਾਂ ਤਰੀਕ ਹੈ ਸ਼ੁੱਕਰਵਾਰ ਨੂੰ, ਉਸੇ ਦਿਨ ਹੋਲੀ ਹੈ ਤੇ ਉਸੇ ਦਿਨ ਇਹ ਰਮਜ਼ਾਨ ਦੇ ਮਹੀਨੇ ਦਾ ਉਹਨਾਂ ਦਾ ਤਿਉਹਾਰ ਹੈਗਾ, ਦੋਨੇ ਤਿਉਹਾਰ ਇੱਕ ਦਿਨ ਆ ਰਹੇ ਹੈ। ਤੇ ਚੰਗੀ ਗੱਲ ਤਾਂ ਇਹ ਸੀ ਕਿ ਜੇ ਅਸੀਂ ਜਲਿਆਂਵਾਲੇ ਬਾਗ ਤੋਂ ਪਹਿਲਾਂ ਦੀ ਗੱਲ ਨੂੰ ਸੋਚਦੇ ਤਾਂ ਹਿੰਦੂਆਂ ਤੇ ਮੁਸਲਮਾਨਾਂ ਨੂੰ ਇਹ ਦੋਨੇ ਹੀ ਤਿਉਹਾਰ ਸਾਂਝੇ ਤੌਰ ਤੇ ਮਿਲਾ ਲੈਣੇ ਚਾਹੀਦੇ ਸੀ ਤੇ ਇਕੱਠੇ ਕਰਕੇ ਜਿਹੜੇ ਕਮਿਊਨਿਟੀ ਦੇ ਲੀਡਰ ਨੇ ਉਹਨਾਂ ਨਾਲ ਕਿਹਾ ਜਾਣਾ ਸੀ ਵੀ ਕਿਸ ਤਰ੍ਹਾਂ ਨਾਲ ਇਹਨੂੰ ਸਾਂਝੇ ਮਨਾਇਆ ਜਾ ਸਕਦਾ, ਕਿੱਡੀ ਖੁਸ਼ੀ ਦੀ ਗੱਲ ਹੁੰਦੀ। ਪਰ ਉਹ ਕਹਿ ਰਿਹਾ ਕਿ ਤੁਸੀਂ ਉਸ ਦਿਨ ਘਰਾਂ 'ਚ ਹੀ ਵੜੇ ਰਹੋ, ਕਿਉਂਕਿ ਤੁਹਾਡਾ ਤਿਉਹਾਰ ਤਾਂ ਹਰ ਹਫ਼ਤੇ ਆਉਂਦਾ, ਤੁਸੀਂ ਤਾਂ ਹਰ ਹਫ਼ਤੇ ਮਤਲਬ ਸ਼ੁੱਕਰਵਾਰ ਦੀ ਜੁੰਮੇ ਦੀ ਨਮਾਜ਼ ਪੜ੍ਹਦੇ ਹੋ ਤੇ ਇਹ ਤਾਂ ਸਾਲ 'ਚ ਇੱਕ ਵਾਰੀ ਆਉਂਦਾ। ਤੇ ਉਹਦਾ ਯੂਪੀ ਦੇ ਮੁੱਖ ਮੰਤਰੀ ਨੇ ਵੀ ਸਮਰਥਨ ਕੀਤਾ ਇਸ ਗੱਲ ਦਾ, ਕਿਉਂਕਿ ਅੰਗਰੇਜ਼ਾਂ ਦੀ ਔਲਾਦ ਹੈ ਨਾ ਵਿਚਾਰਧਾਰਕ ਤੌਰ ਤੇ ਇਹ ਸਾਰੀ ਜਿਹੜੀ ਬਣਤਰ ਹੈ ਉਹ ਪਾੜ ਕੇ ਰੱਖਣਾ ਚਾਹੁੰਦੀ ਹੈ ਤੇ ਇਹ ਵੀ ਪਾੜ ਕੇ ਰੱਖਣਾ ਚਾਹੁੰਦੇ ਆ, ਲੋਕਾਂ ਨੂੰ ਜੋੜ ਕੇ ਨਹੀਂ ਰੱਖਣਾ ਚਾਹੁੰਦੇ। ਇੱਕ ਦੂਜੀ ਗੱਲ ਕਿ ਫਿਰ ਉਸ ਤੋਂ ਬਾਅਦ ਬਿਹਾਰ ਤੋਂ ਇੱਕ ਬੀਜੇਪੀ ਦਾ ਐਮਐਲਏ ਹੈ ਜਿਹੜਾ ਬਿਹਾਰ ਤੋਂ, ਉਸ ਨੇ ਵੀ ਹਰੀਭੂਸ਼ਣ ਠਾਕਰ ਬਚੋਲ ਉਹਦਾ ਨਾਂ ਹੈ, ਉਹਨੇ ਵੀ ਇਹੀ ਗੱਲ ਦੁਬਾਰਾ ਉਹਨੇ ਵੀ ਕਹੀ, ਉਹਦੇ ਮਗਰ ਪੈ ਗਏ ਉੱਥੇ ਤਾਂ ਬਿਹਾਰ ਦੇ ਵਿੱਚ, ਕਿਉਂਕਿ ਵਿਰੋਧੀ ਧਿਰ ਬੜੀ ਤਕੜੀ ਹੈ। ਇੱਥੇ ਸਮਾਜਵਾਦੀ ਪਾਰਟੀ ਨੇ ਵਿਰੋਧ ਤਾਂ ਕੀਤਾ ਪਰ ਓਨਾ ਨਹੀਂ ਕੀਤਾ ਜਿੰਨਾ ਕਰਨਾ ਬਣਦਾ ਹੈਗਾ। ਅਗਲਾ ਜਿਹੜਾ ਫਿਰ ਉਸ ਤੋਂ ਬਾਅਦ ਇੱਕ ਹੋਰ ਜਿਹੜੀ ਐਮਐਲਏ ਹੈ ਕੇਤਕੀ ਸਿੰਘ ਬੀਜੇਪੀ ਦੀ, ਕੇਤਕੀ ਸਿੰਘ ਦੀ ਵੀਡੀਓ ਵਾਇਰਲ ਹੋ ਰਹੀ ਹੈ, ਕਹਿੰਦੀ ਮੁਸਲਮਾਨ ਜੇ ਨਹੀਂ ਸਾਡੇ ਨਾਲ ਇਕੱਠਾ ਰਹਿ ਸਕਦੇ ਤਾਂ ਉਹਨਾਂ ਲਈ ਤਾਂ ਹਸਪਤਾਲਾਂ 'ਚ ਇਲਾਜ ਵੀ ਵੱਖਰਾ ਕੋਈ ਇੱਕ ਕਮਰਾ ਬਣਾ ਦਿੰਦੇ ਆ, ਉੱਥੇ ਹੋਇਆ ਕਰੇ, ਸਾਡੇ ਨਾਲ ਫਿਰ ਉਹਨਾਂ ਨੂੰ ਔਖਾ ਹੋਊਗਾ। ਇਹ ਇਸ ਤਰ੍ਹਾਂ ਦਾ ਚੱਲ ਰਿਹਾ ਤੇ ਇਸ ਤਰ੍ਹਾਂ ਦੀਆਂ ਨਫ਼ਰਤੀ ਮੁਹਿੰਮਾਂ ਰੋਜ਼ ਇਸ ਏਜੰਡੇ ਨੂੰ ਕੇਂਦਰ 'ਚ ਰੱਖਿਆ ਜਾਂਦਾ ਹੈ ਤੇ ਉਧਰੋਂ ਗੱਲਾਂ ਦੇਸ਼ ਦੀ ਤਰੱਕੀ ਦੀਆਂ ਹੁੰਦੀਆਂ ਨੇ। ਦੇਸ਼ ਦੀ ਤਰੱਕੀ ਕਿਵੇਂ ਹੋ ਜੂ ਜਦੋਂ ਦੇਸ਼ ਦੇ ਲੋਕਾਂ ਨੂੰ ਤੁਸੀਂ ਵੰਡ ਕੇ ਰੱਖਣਾ, ਪਾੜ ਕੇ ਰੱਖਣਾ।
ਅਗਲੀ ਗੱਲ ਕਿ ਜਿੱਦਣ ਥੋੜ੍ਹੇ ਦਿਨ ਪਹਿਲਾਂ, ਤਿੰਨ ਚਾਰ ਦਿਨ ਪਹਿਲਾਂ ਨਿਊਜ਼ੀਲੈਂਡ ਤੇ ਭਾਰਤ ਦਾ ਕ੍ਰਿਕਟ ਦਾ ਮੈਚ ਸੀਗਾ, ਉਹਦੇ 'ਚ ਭਾਰਤ ਜਿੱਤਿਆ, ਉਹਦੀ ਸਾਰੇ ਦੇਸ਼ ਵਾਸੀਆਂ ਨੂੰ ਵਧਾਈ। ਤੇ ਉਸ ਕ੍ਰਿਕਟ ਮੈਚ ਦੀ ਜਿੱਤ ਤੋਂ ਬਾਅਦ ਮੱਧ ਪ੍ਰਦੇਸ਼ ਦੇ ਮਹੋ ਕਸਬੇ ਦੇ ਵਿੱਚ ਕੁਝ ਸ਼ਰਾਰਤੀ ਮੁੰਡੇ ਮੋਟਰਸਾਈਕਲਾਂ, ਕਾਰਾਂ ਤੇ ਨਿਕਲਦੇ ਹੈ ਤੇ ਜਾ ਕੇ ਜਾਮਾ ਮਸਜਿਦ ਜਿਹੜੀ ਉੱਥੋਂ ਦੀ ਹੈ, ਉੱਥੇ ਜਾ ਕੇ ਪਟਾਕੇ ਚਲਾਉਂਦੇ ਹੈ। ਤੇ ਉੱਥੋਂ ਦਾ ਜਿਹੜਾ ਆਪਣਾ ਉਹਨਾਂ ਦਾ ਜਾਮਾ ਮਸਜਿਦ ਦਾ ਜਿਹੜਾ ਇੰਚਾਰਜ ਹੈ, ਉਹਦੇ ਨਾਲ ਉਹਦੀ ਵੀਡੀਓ ਹੈ, ਰੈੱਡ ਮਾਈਕ ਵਾਲਿਆਂ ਨੇ ਕਵਰ ਕੀਤੀ। ਉਹ ਦੱਸਦਾ ਵੀ ਸਾਡੇ ਇੱਥੇ ਅੰਦਰ ਨੂੰ ਕੋਈ ਬੰਬਨੁਮਾ ਚੀਜ਼ ਵੀ ਸਿੱਟੀ ਜਿਹਦੇ ਨਾਲ ਧੂੰਆਂ ਹੀ ਧੂੰਆਂ ਹੋ ਗਿਆ। ਉਹ ਥਾਣੇ ਵਾਲੇ ਆ ਗਏ ਤੇ ਉਹ ਉਹਨਾਂ ਨੇ ਫਿਰ ਜਦੋਂ ਰੋਕਿਆ, ਥਾਣੇ ਬੈਠੇ ਆ ਲੋਕ ਗੱਲ ਕਰਨ ਲਈ, ਉੱਥੇ ਉਹਨਾਂ ਤੇ ਰੋੜੇ ਵਰਾਏ ਗਏ। ਜਦੋਂ ਇਹਨਾਂ ਨੇ ਵੀ ਰੋੜੇ ਕਰੇ ਤਾਂ ਫਿਰ ਪੁਲਿਸ ਫੜ ਕੇ ਦੋਵਾਂ ਨੂੰ ਅੰਦਰ ਕਰਦੀ ਹੈ ਜਾਂ ਬਹੁਤੀ ਵਾਰ ਮੁਸਲਮਾਨਾਂ ਤੇ ਕਰਦੀ ਹੈ। ਅੱਗੇ ਤਿਉਹਾਰਾਂ ਦੇ ਉੱਤੇ ਮਸਜਿਦਾਂ ਅੱਗੇ ਜਾ ਕੇ ਖੜ੍ਹ ਕੇ ਖਰੂਦ ਕਰਿਆ ਜਾਂਦਾ ਹੈ। ਹੁਣ ਕ੍ਰਿਕਟ ਮੈਚ ਤੋਂ ਬਾਅਦ ਵੀ ਇਹ ਸ਼ੁਰੂ ਹੋ ਗਿਆ। ਤੇ ਅਗਲੀ ਮੱਧ ਪ੍ਰਦੇਸ਼ ਦੇ ਵਿੱਚ ਹੀ ਇੱਕ ਹੋਰ ਜਿਹੜਾ ਥਾਂ ਹੈ ਜਿਹਨੂੰ ਕਹਿੰਦੇ ਹੈ ਆਪਣਾ ਦੇਵਾਸ, ਉੱਥੇ ਉੱਥੇ ਵੀ ਕ੍ਰਿਕਟ ਤੋਂ ਬਾਅਦ ਇਸੇ ਤਰ੍ਹਾਂ ਖਰੂਦ ਕਰਿਆ। ਉੱਥੋਂ ਦੇ ਡੀ ਐਸ ਪੀ ਵਗੈਰਾ ਨੇ ਉਹਨਾਂ ਤੇ ਐਕਸ਼ਨ ਲੈ ਲਿਆ। ਜਦੋਂ ਉਹਨਾਂ ਤੇ ਐਕਸ਼ਨ ਲੈ ਲਿਆ ਤਾਂ ਉੱਥੋਂ ਦਾ ਐਮ ਐਲ ਏ ਪੁਲਿਸ ਦੇ ਖਿਲਾਫ ਹੋ ਗਿਆ ਵੀ ਇਹਨਾਂ ਤੇ ਕਿਉਂ ਐਕਸ਼ਨ ਲਿਆ। ਸੋ ਇਹ ਹੁਣ ਇਹ ਜਿਹੜੇ ਗੈਰ ਸਮਾਜੀ ਤੱਤ ਨੇ, ਸਮਾਜ ਵਿਰੋਧੀ ਤੱਤ ਨੇ, ਜਿਹੜੇ ਅਜਿਹੀਆਂ ਗੱਲਾਂ ਦਾ ਫਾਇਦਾ ਲੈ ਕੇ ਖਰਾਬੀਆਂ ਕਰਦੇ ਐ, ਉਹਨਾਂ ਤੇ ਨਾ ਐਕਸ਼ਨ ਲੈਣ ਦਾ ਇੱਕ ਗਾਹਾਂ ਨਤੀਜਾ ਕੀ ਹੈ? ਦੋ ਹਜ਼ਾਰ ਛੇ ਦੇ ਵਿੱਚ ਇੱਕ ਬੰਦਾ ਹਰਿਆਣੇ ਤੋਂ ਜਿਹਦਾ ਨਾਮ ਬਲੇਸ਼ ਧਨਖੜ ਹੈ, ਉਹ ਆਸਟ੍ਰੇਲੀਆ ਦੇ ਸ਼ਹਿਰ ਸਿਡਨੀ 'ਚ ਜਾਂਦਾ ਹੈ ਤੇ ਬੀਜੇਪੀ ਦੀ I T cell ਦਾ ਇੱਕ ਬੰਦਾ ਬਣਦਾ ਹੈ ਉਹ, ਤੇ ਉਹ ਉੱਥੇ ਇਹੋ ਜਿਹਾ ਪੇਜ ਚਲਾਉਂਦਾ ਹੈ ਜਿਹੜਾ ਕਹਿੰਦਾ ਕਿ ਵੀ ਫਰੈਂਡਸ ਆਫ ਬੀਜੇਪੀ, ਤੇ ਮੋਦੀ ਜੀ ਦੇ ਲਈ ਬੜਾ ਕੰਮ ਕਰਦਾ। ਮੋਦੀ ਜੀ ਦੇ ਨਾਲ ਉਹਦੀਆਂ ਫੋਟੋਆਂ ਖਿੱਚੀਆਂ ਹੋਈਆਂ ਨੇ ਬਲੇਸ਼ ਧਨਖੜ ਦੀਆਂ। ਉਹ ਬੰਦਾ ਇੱਕ I T company ਚਲਾਉਂਦਾ ਤੇ ਉੱਥੇ ਲੋਕਾਂ ਨੂੰ ਐਡ ਦਿੰਦਾ ਕਿ ਮੈਂ ਨੌਕਰੀ ਲੈਣ ਲਈ ਮੇਰੇ ਨਾਲ ਸੰਪਰਕ ਕਰੋ। ਜਦੋਂ ਕੋਈ ਔਰਤਾਂ, ਕੁੜੀਆਂ ਖਾਸ ਤੌਰ ਤੇ ਉਹਦੇ ਨਾਲ ਸੰਪਰਕ ਕਰਦੀਆਂ ਨੇ ਤਾਂ ਉਹਨਾਂ ਨੂੰ ਨਸ਼ੀਲੀ ਨਸ਼ੀਲੀਆਂ ਦਵਾਈਆਂ ਪਿਆ ਕੇ, ਉਹਨਾਂ ਨੂੰ ਨਸ਼ੇ 'ਚ ਕਰਕੇ ਉਹਨਾਂ ਦਾ ਰੇਪ ਕਰਦਾ, ਫਿਰ ਉਹਨਾਂ ਦੀ ਫਿਲਮ ਬਣਾਉਂਦਾ, ਫਿਰ ਰਿਕਾਰਡ ਬਣਾਉਂਦਾ, ਇੱਕ ਕਾਗਜ਼ ਰਜਿਸਟਰ ਤੇ ਲਿਖਿਆ ਹੋਇਆ ਹੈ ਵੀ ਕਿਹੜੀ ਤਰੀਕ ਨੂੰ ਕੌਣ ਕੁੜੀ ਕਿੰਨੇ ਵਜੇ ਕਿੱਥੇ ਤੇ ਉਹ ਕੀ ਕਰਿਆ ਉਹਦੇ ਨਾਲ, ਕਿਹੜੀ ਚੀਜ਼ ਪਿਆਈ, ਕੀ ਕਰਿਆ, ਰਿਕਾਰਡ ਬਣਾਇਆ ਬਕਾਇਦਾ। ਉਹਦਾ ਕੇਸ ਹੋ ਗਿਆ। ਉਹ ਕੋਈ ਤਾਂ ਅਖਬਾਰ ਦੱਸਦੀ ਹੈ ਵੀ ਛੇ ਕੁੜੀਆਂ ਸੀ, ਕੋਈ ਪੰਜ ਲਿਖਦਾ, ਕੋਈ ਤੇਰਾਂ ਲਿਖਦਾ।
ਤੇ ਦੋ ਹਜ਼ਾਰ ਤੇਈ ਦੇ ਵਿੱਚ ਉੱਥੋਂ ਦੀ ਅਦਾਲਤ ਨੇ ਉਹਨੂੰ ਦੋਸ਼ੀ ਪਾ ਲਿਆ ਵੀ ਹਾਂ, ਇਹਦੇ ਤੇ ਇਹ ਹੈਗਾ ਕਸੂਰਵਾਰ, ਤੇ ਹੁਣ ਉਹਨੂੰ ਕੁਝ ਦਿਨ ਪਹਿਲਾਂ ਚਾਲੀ ਸਾਲ ਦੀ ਸਜ਼ਾ ਹੋਈ ਹੈ, ਚਾਲੀ ਸਾਲ ਦੀ ਸਜ਼ਾ। ਜੇ ਤੁਸੀਂ ਅਜਿਹੇ ਸਮਾਜ ਵਿਰੋਧੀ ਤੱਤਾਂ ਨੂੰ ਇਸ ਤਰ੍ਹਾਂ ਸ਼ਹਿ ਦਿਓਗੇ ਤਾਂ ਦੇਸ਼ ਤਾਂ ਕੀ, ਤੁਹਾਡੀ ਸਾਰੀਆਂ ਦੁਨੀਆ ਦੇ ਵਿੱਚ ਬਹੁਤ ਬਦਨਾਮੀ ਹੋਣੀ ਹੈ, ਖਾਸ ਤੌਰ ਤੇ ਉਦੋਂ ਜਦੋਂ ਉਹ ਹਿੰਦੂਆਂ ਦੇ ਨਾਂ ਤੇ ਇਹੋ ਜਿਹਾ ਕੰਮ ਕਰਦੇ ਆ। ਇਸ ਮਹਾਸ਼ਖਸ ਨੇ ਉੱਥੇ ਬਣਾਈ ਹੋਈ ਸੀ ਹਿੰਦੂ ਕੌਂਸਲ ਆਫ ਆਸਟ੍ਰੇਲੀਆ। ਹੁਣ ਉਹ ਬਲੇਸ਼ ਧਨਖੜ ਨਹੀਂ ਬਦਨਾਮ ਹੁੰਦਾ, ਉਹਦੇ ਨਾਲ ਹਿੰਦੂ ਕੌਂਸਲ ਬਦਨਾਮ ਹੁੰਦੀ ਹੈ, ਹਿੰਦੂ ਸ਼ਬਦ ਬਦਨਾਮ ਹੁੰਦਾ ਹੈ, ਹਿੰਦੂ ਧਰਮ ਜਿਹੜਾ ਕਿ ਬਹੁਤ ਪਿਆਰ ਸਤਿਕਾਰ ਸਿਖਾਉਂਦਾ ਹੈ, ਉਹ ਬਦਨਾਮ ਹੁੰਦਾ ਹੈ। ਸੋ ਸਮੁੱਚੇ ਹਿੰਦੂਆਂ ਨੂੰ ਵੀ ਇਸ ਗੱਲ ਦਾ ਨੋਟਿਸ ਲੈਣਾ ਚਾਹੀਦਾ ਵੀ ਜਿਹੜੇ ਅਜਿਹੇ ਗੈਰ ਸਮਾਜੀ ਤੱਤ ਬੀਜੇਪੀ ਦੇ ਨਾਂ ਤੇ, ਆਰਐਸਐਸ ਦੇ ਨਾਂ ਦੇ ਉੱਤੇ ਜਾਂ ਹੋਰ ਇਹੋ ਜਿਹੇ ਥਾਂ ਤੇ ਉੱਤੇ ਇਹੋ ਜਿਹੇ ਕੰਮ ਕਰਦੇ ਆ, ਉਹਨਾਂ ਨੂੰ ਨੱਥ ਪਾਉਣ ਦੀ ਲੋੜ ਹੈਗੀ ਹੈ। ਅਗਲੀ ਗੱਲ ਦੋਸਤੋ, ਕੱਲ੍ਹ ਇੱਕ ਜਿਹੜੀ ਹੈ ਰਿਪੋਰਟ ਜਾਰੀ ਹੋਈ ਹੈ, ਸਵਿਸ ਏਅਰ ਕੁਆਲਿਟੀ ਨੇ ਜਾਰੀ ਕੀਤੀ ਹੈ। ਉਹਦੇ 'ਚ ਦੁਨੀਆ ਦੇ ਵੀਹ ਜਿਹੜੇ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰ ਨੇ, ਉਹਨਾਂ ਦੀ ਲਿਸਟ ਜਾਰੀ ਹੋਈ ਹੈ। ਉਹਨਾਂ ਸਭ ਤੋਂ ਵੀਹ ਦੇ ਵਿੱਚੋਂ ਤੇਰਾਂ ਸਾਡੇ ਸੁੱਖ ਨਾਲ ਭਾਰਤ ਦੇ ਹੈ ਤੇ ਨਵੀਂ ਦਿੱਲੀ ਦੁਨੀਆ ਭਰ ਦੀਆਂ ਜਿੰਨੀਆਂ ਰਾਜਧਾਨੀਆਂ ਨੇ, ਸਾਰਿਆਂ ਤੋਂ ਵੱਧ ਪ੍ਰਦੂਸ਼ਿਤ ਹੈ। ਸਾਡੇ ਦੇਸ਼ ਦੇ ਵਿੱਚ ਅਸਾਮ ਦਾ ਅਸਾਮ ਦਾ ਮੁੱਖ ਮੰਤਰੀ ਬੜਾ ਰੌਲਾ ਪਾਉਂਦਾ ਰਹਿੰਦਾ ਹੈ। ਅਸਾਮ ਦਾ ਇੱਕ ਸ਼ਹਿਰ ਹੈਗਾ, ਉਹ ਸਭ ਤੋਂ ਵੱਧ ਬਾਇਰਾ ਬੈਰ ਬਿਰਮਿਹਾਟੀ ਅਸਾਮ ਦਾ, ਉਹ ਸਭ ਤੋਂ ਵੱਧ ਪ੍ਰਦੂਸ਼ਿਤ ਹੈ ਸਾਡੇ ਅਸਾਮ ਦਾ। ਸੋ ਪਿਛਲੇ ਸਮੇਂ ਦੇ ਵਿੱਚ ਜਿਹੜੀ ਸਾਰੇ ਦੇਸ਼ ਦੀ ਕੁੱਲ ਜਿਹੜੀ ਪੋਲਿਊਸ਼ਨ ਹੈ, ਉਹ ਉਹਦੀ ਐਵਰੇਜ ਘਟੀ ਹੈ। ਉਹਦੀ ਐਵਰੇਜ ਜਿਹੜੀ ਹੈ ਉਹ ਜਿਹੜੀ ਜਿਹੜੇ ਕਣ ਹੁੰਦੇ ਆ, ਜਿਹੜੇ ਕਣ ਪ੍ਰਦੂਸ਼ਿਤ ਕਰਦੇ ਆ, ਜਿਹਨੂੰ ਪੀ ਐਮ ਟੂ ਪੁਆਇੰਟ ਪੰਜ ਕਹਿੰਦੇ ਆ, ਉਹ ਕਣ ਜਿਹੜੇ ਹੈ ਪੰਜਾਹ ਮਾਈਕਰੋਗ੍ਰਾਮ ਇੱਕ ਕਿਊਬਿਕ ਮੀਟਰ ਦੇ ਵਿੱਚ ਤੋਂ ਜਿਹੜੇ ਚੁਰੰਜਾ ਪੁਆਇੰਟ ਚਾਰ ਤੋਂ ਘਟ ਕੇ ਪੰਜਾਹ ਦੇ ਉੱਤੇ ਆਏ ਹੈ। ਪਰ ਦਿੱਲੀ ਦੇ ਵਿੱਚ ਦਿੱਲੀ ਦੇ ਵਿੱਚ ਪਿਛਲੇ ਸਾਲ ਦੇ ਵਿੱਚ ਜਿਹੜਾ ਇਹ ਪੋਲਿਊਸ਼ਨ ਹੈ, ਉਹ ਇੱਕ ਸੌ ਦੋ ਪੁਆਇੰਟ ਚਾਰ ਤੋਂ ਵੱਧ ਕੇ ਇੱਕ ਸੌ ਅੱਠ ਪੁਆਇੰਟ ਤਿੰਨ ਹੋਇਆ, ਜਦ ਕਿ ਦਿੱਲੀ ਬਾਰੇ ਬਹੁਤ ਗੱਲਾਂ ਹੁੰਦੀਆਂ ਨੇ ਵੀ ਇਹਦਾ ਪੋਲਿਊਸ਼ਨ ਦੇ ਲਈ ਕੀ ਕਰ ਰਹੇ ਹਾਂ। ਬੜੇ ਪੁੱਠੇ ਟੰਗੇ ਜਾਂਦੇ ਰਹੇ ਆ ਆਮ ਆਦਮੀ ਪਾਰਟੀ ਵਾਲੇ ਵੀ, ਅਰਵਿੰਦ ਕੇਜਰੀਵਾਲ ਵੀ, ਤੇ ਪਰ ਉਹ ਹੱਲ ਨਹੀਂ ਹੋਇਆ ਉਹਨਾਂ ਤੋਂ ਅਜੇ ਤੱਕ। ਸੋ ਅਗਲੀ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਇਹ ਕਰਨੀ ਹੈ ਕਿ ਸਪੋਰਟਸ ਮਿਨਿਸਟਰੀ ਨੇ ਜਿਹੜੀ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਹੈ, ਕੁਸ਼ਤੀ ਫੈਡਰੇਸ਼ਨ, ਉਸ ਦੇ ਉੱਤੇ ਜਿਹੜੀ ਪਾਬੰਦੀ ਲਾਈ ਹੋਈ ਸੀ ਉਹਨੂੰ ਖਤਮ ਕਰਤਾ। ਸਸਪੈਂਸ਼ਨ ਸੀ ਜਿਹੜੀ, ਉਹਨੂੰ ਰੱਦ ਕਰ ਦਿੱਤਾ। ਤੇ ਹੁਣ ਜਿਹੜਾ ਬ੍ਰਿਜ ਭੂਸ਼ਣ ਸ਼ਰਨ ਸਿੰਘ ਜਿਹਦੇ ਤੇ ਗੰਭੀਰ ਇਲਜ਼ਾਮ ਨੇ ਤੇ ਜਿਹੜਾ ਕੋਰਟਾਂ 'ਚ ਤਰੀਕਾਂ ਭੁਗਤਦਾ ਹੈਗਾ ਭੁਗਤਦਾ ਹੈਗਾ ਔਰ ਕੁੜੀਆਂ ਜਿਹੜੀਆਂ ਪਹਿਲਵਾਨ ਨੇ ਉਹਨਾਂ ਨਾਲ ਮਤਲਬ ਮਾੜਾ ਚੰਗਾ ਕਰਨ ਦੇ ਲਈ, ਉਸ ਦਾ ਜਿਹੜਾ ਖਾਸੋ ਖਾਸ ਹੈ ਸੰਜੇ ਸਿੰਘ, ਹੁਣ ਉਹਨੂੰ ਪੂਰੇ ਅਧਿਕਾਰ ਦੇ ਦਿੱਤੇ ਗਏ ਹੈ। ਬੜੀ ਸ਼ਰਮਨਾਕ ਗੱਲ ਹੈ ਸਪੋਰਟਸ ਮਿਨਿਸਟਰੀ ਲਈ। ਲਾਸਟ ਗੱਲ ਤੁਹਾਡੇ ਨਾਲ ਇਹ ਸਾਂਝੀ ਕਰਨੀ ਹੈ ਵੀ ਜਿਹੜੀ ਤਾਮਿਲਨਾਡੂ ਦੇ ਮੁੱਖ ਮੰਤਰੀ ਤੇ ਉਹਨਾਂ ਦੀ ਪਾਰਟੀ ਡੀਐਮਕੇ ਨੇ ਜਿਹੜੀ ਪਹਿਲ ਕੀਤੀ ਹੈ ਵੀ ਜਿਹੜੀ ਆਉਣ ਵਾਲਾ ਸਮਾਂ ਲੋਕ ਸਭਾ ਦੇ ਵਿੱਚ ਡੀਲਿਮਿਟੇਸ਼ਨ ਹੋ ਕੇ ਸੀਟਾਂ ਦਾ ਫਰਕ ਪੈਣਾ ਹੈਗਾ, ਉਹਦੇ ਲਈ ਉਹਨਾਂ ਨੇ ਸੱਤ ਮੁੱਖ ਮੰਤਰੀਆਂ ਜਾਂ ਵਿਰੋਧੀ ਧਿਰਾਂ ਦੇ ਆਗੂਆਂ ਨੂੰ ਸੱਦੇ ਦਿੱਤੇ ਹੈ। ਕੱਲ੍ਹ ਉਹਨਾਂ ਦੇ ਦੋ ਆਗੂ, ਇੱਕ ਐਮਪੀ ਤੇ ਇੱਕ ਜਿਹੜਾ ਮੰਤਰੀ ਹੈ, ਉੜੀਸਾ ਦੇ ਸਾਬਕਾ ਮੁੱਖ ਮੰਤਰੀ ਸ਼੍ਰੀ ਨਵੀਨ ਪਟਨਾਇਕ ਜੋ ਬੀਜੂ ਜਨਤਾ ਦਲ ਦੇ ਆਗੂ ਨੇ, ਉਹਨਾਂ ਨੂੰ ਮਿਲੇ, ਉਹਨਾਂ ਨੂੰ ਸੱਦਾ ਦਿੱਤਾ ਤੇ ਬਾਈ ਤਰੀਕ ਨੂੰ ਉਹ ਤਾਮਿਲਨਾਡੂ ਦੀ ਰਾਜਧਾਨੀ ਚੇਨਈ ਦੇ ਵਿੱਚ ਜਿਹੜੀ ਉਹ ਮੀਟਿੰਗ ਕਰ ਰਹੇ ਹੈ, ਉਹਦੇ ਵਿੱਚ ਉਹਨੇ ਜਾਣ ਦਾ ਭਰੋਸਾ ਦਿੱਤਾ, ਮੈਂ ਉੱਥੇ ਜਾਊਂ ਤੇ ਆਪਣੇ ਵਿਚਾਰ ਵੀ ਰੱਖੂੰਗਾ। ਸਾਡੇ ਪੰਜਾਬ ਵਾਲੇ ਕੀ ਕਰਦੇ ਆ, ਦੇਖਣਾ ਹੋਊਗਾ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।